ਦੁਨੀਆ ਨੂੰ ਧੋਖਾ ਦੇਣ ਲਈ ਝੂਠ ਕਿੰਨਾ ਵੀ ਤਾਕਤਵਰ ਕਿਉਂ ਨਾ ਹੋਵੇ, ਉਹ ਆਖਰਕਾਰ ਸਚਾਈ ਦੇ ਸਾਹਮਣੇ ਡਿੱਗ ਜਾਵੇਗਾ।
거짓은 아무리 이 세상을 속이는 힘이 강하다고 할지라도 결국 진실 앞에서는 다 무너지게 되어 있습니다. 아무리 세상이 어둡고 혼돈하고 혼탁하다 하더라도 저는 한 가지 반드시 그 사실은 믿습니다.
ਮੇਰਾ ਮੰਨਣਾ ਹੈ ਕਿ ਸੰਸਾਰ ਭਾਵੇਂ ਕਿੰਨਾ ਵੀ ਹਨੇਰਾ, ਅਰਾਜਕ ਅਤੇ ਅਸ਼ਾਂਤ ਕਿਉਂ ਨਾ ਹੋਵੇ, ਇਹ ਜ਼ਰੂਰ ਹੋਵੇਗਾ।
진리는 아무리 힘이 약해 보여도 결국 진리대로 살게 되면 아무리 강한 그 거짓이라도 무너뜨릴 수 있거든요.
ਝੂਠ ਦੀ ਤੁਲਨਾ ਵਿੱਚ ਸੱਚ ਕਿੰਨਾ ਵੀ ਕਮਜ਼ੋਰ ਕਿਉਂ ਨਾ ਹੋਵੇ, ਜੇਕਰ ਅਸੀਂ ਸੱਚਾਈ ਅਨੁਸਾਰ ਜਿਉਂਦੇ ਹਾਂ ਤਾਂ ਅਸੀਂ ਝੂਠ ਨੂੰ ਤੋੜ ਸਕਦੇ ਹਾਂ।
그래서 아버지께서도 늘 우리에게도 주셨던 교훈의 말씀이 진리는 반드시 따르는 자가 있고 정의는 반드시 이루고 성취하는 날이 오게 된다고 말이죠.
ਸਵਰਗੀ ਪਿਤਾ ਨੇ ਅਕਸਰ ਇਸ ਕਹਾਵਤ ਦਾ ਹਵਾਲਾ ਦਿੱਤਾ, ਅਜਿਹੇ ਲੋਕ ਹਨ ਜੋ ਸੱਚਾਈ ਦਾ ਪਾਲਣ ਕਰਦੇ ਹਨ ਅਤੇ ਇੱਕ ਦਿਨ ਆਉਂਦਾ ਹੈ ਜਦੋਂ ਧਾਰਮਿਕਤਾ ਪੂਰੀ ਹੁੰਦੀ ਹੈ।
바로 그것도 한 사람의 말을 빌려서 그와 같은 교훈의 말씀을 줄곧 자주 주셨습니다.
ਇਹਨਾਂ ਵਚਨਾਂ ਨੂੰ ਦੁਹਰਾਉਂਦੇ ਹੋਏ ਸਵਰਗੀ ਪਿਤਾ ਨੇ ਸਾਨੂੰ ਅਜਿਹਾ ਸਬਕ ਸਿਖਾਇਆ। ਇਸ ਲਈ ਜੇ ਅਸੀਂ ਸੱਚਾਈ ਅਤੇ ਬਾਈਬਲ ਦੀਆਂ ਸਹੀ ਸਿੱਖਿਆਵਾਂ ਦੇ ਅਨੁਸਾਰ ਜਿਉਂਦੇ ਹਾਂ
그래서 진리대로 살고 성경의 바른 가르침대로 살게 된다면 언젠가는 이대로 사는 사람들이 이기고 승리하게 되죠.
ਤਾਂ ਅਸੀਂ ਇੱਕ ਦਿਨ ਜਿੱਤਾਂਗੇ। ਝੂਠ ਨੇ ਕਦੇ ਵੀ ਕਿਸੇ ਵੀ ਯੁੱਗ ਵਿੱਚ ਸੱਚੀ ਜਿੱਤ ਹਾਸਲ ਨਹੀਂ ਕੀਤੀ।
거짓은 어느 세월에서도 승리하는 법이 없었습니다.
ਆਓ ਅਸੀਂ ਦੋ ਕੁਰਿੰਥੀਆਂ ਦੀ ਕਿਤਾਬ ਅਧਿਆਇ ਗਿਆਰਾਂ ਵਚਨ ਤੇਰਾਂ ਉੱਤੇ ਇੱਕ ਨਜ਼ਰ ਪਾਈਏ।
고린도후서 십일 장 십삼 절의 말씀을
ਕਿਉਂ ਜੋ ਇਹੋ ਜਿਹੇ ਲੋਕ ਝੂਠੇ ਰਸੂਲ ਅਤੇ ਛਲ-ਵਲ ਕਰਨ ਵਾਲੇ ਹਨ ਜੋ ਆਪਣੇ ਰੂਪ ਨੂੰ ਮਸੀਹ ਦੇ ਰਸੂਲਾਂ ਦੇ ਕੀ
저런 사람들은 거짓 사도요 궤휼의 영들이 자기를 그리스도의 사도로 어떻게 한다고요?
ਰੂਪ ਵਿੱਚ ਵਟਾਉਂਦੇ ਹਨ।
가장한다는 뜻은 무슨 뜻입니까?
ਰੂਪ ਵਟਾਉਣ ਦਾ ਕੀ ਮਤਲਬ ਹੈ?
변장하고 있더라 그랬습니다.
ਉਹ ਮਸੀਹ ਦੇ ਰਸੂਲਾਂ ਦੇ ਰੂਪ ਵਿੱਚ ਭੇਸ ਬਦਲਦੇ ਹਨ।
그리스도의 사도로. 그러나 진짜 그리스도의 사도인지 아닌지를 구분지어 보기 위해서는 그리스도께서 하시는 일을 하고 있는가를 우리가 살펴야 되겠습니다.
ਇਹ ਫਰਕ ਕਰਨ ਲਈ ਕਿ ਉਹ ਮਸੀਹ ਦੇ ਸੱਚੇ ਰਸੂਲ ਹਨ ਜਾਂ ਨਹੀਂ, ਸਾਨੂੰ ਇਹ ਜਾਂਚਣਾ ਚਾਹੀਦਾ ਹੈ ਕਿ ਕੀ ਉਹ ਮਸੀਹ ਦਾ ਕੰਮ ਕਰ ਰਹੇ ਹਨ।
그리스도께서 하신 일대로 하지 아니하면 이건 전부 가짜입니다.
ਜੇ ਉਹ ਮਸੀਹ ਦੇ ਕੰਮ ਦਾ ਪਾਲਣ ਨਹੀਂ ਕਰਦੇ ਅਤੇ ਉਸ ਨੂੰ ਨਹੀਂ ਮੰਨਦੇ, ਤਾਂ ਉਹ ਝੂਠੇ ਹਨ।
전부 가짜예요.
ਕਿਉਂ ਜੋ ਇਹੋ ਜਿਹੇ ਲੋਕ ਮਸੀਹ ਦੇ ਰਸੂਲਾਂ ਦੇ ਰੂਪ ਵਿੱਚ ਵਟਾਉਂਦੇ ਹਨ।
그리스도의 사도로 가장하는 자들이라. 십사 절에 이것이 이상한 일이 아니라 했습니다.
ਵਚਨ ਚੌਦਾਂ। ਅਤੇ ਇਹ ਅਚਰਜ ਦੀ ਗੱਲ ਨਹੀਂ, ਬਾਈਬਲ ਕਹਿੰਦੀ ਹੈ ਕਿ ਅਜਿਹੀਆਂ ਗੱਲਾਂ ਅਸਾਧਾਰਨ ਨਹੀਂ ਹਨ, ਕਿਉਂ ਜੋ ਸ਼ੈਤਾਨ ਵੀ ਆਪਣੇ ਰੂਪ ਨੂੰ ਚਾਨਣ ਦੇ ਦੂਤ ਦੇ ਰੂਪ, ਇੱਕ ਧਰਮੀ ਸਵਰਗਦੂਤ ਦੇ ਰੂਪ ਵਿੱਚ ਵਟਾਉਂਦਾ ਹੈ।
그런 일들은 당연히 있을 수 있는 일이라고 했습니다. 이것이 이상한 일이 아니라 사탄도 자기를 광명의 천사로 가장하나니 의로운 천사인 척 변장하나니 그러므로 사탄의 일꾼도 자기를 의의 일꾼으로 가장하는 것이 큰일이 아니라 저희의 결국은 그 행위대로 되리라.
ਇਸ ਲਈ ਜੋ ਉਹਦੇ ਸੇਵਕ ਆਪਣੇ ਰੂਪ ਨੂੰ ਧਰਮ ਦੇ ਸੇਵਕਾਂ ਦੇ ਰੂਪ ਵਿੱਚ ਵਟਾਉਂਦੇ ਹਨ ਤਾਂ ਕੋਈ ਵੱਡੀ ਗੱਲ ਨਹੀਂ, ਪਰ ਉਹਨਾਂ ਦਾ ਅੰਤ ਉਹਨਾਂ ਦੀਆਂ ਕਰਨੀਆਂ ਦੇ ਅਨੁਸਾਰ ਹੋਵੇਗਾ। ਇਹ ਲਿਖਿਆ ਹੈ ਕਿ ਉਹਨਾਂ ਦਾ ਨਤੀਜਾ ਉਹਨਾਂ ਦੇ ਕੰਮਾਂ ਅਨੁਸਾਰ ਹੋਵੇਗਾ।
저희의 마지막은 행위대로 된다 그랬습니다.
ਐਤਵਾਰ ਦੀ ਅਰਾਧਨਾ ਕਰਨ ਦਾ ਨਤੀਜਾ ਕੀ ਹੋਵੇਗਾ?
일요일을 지킨 그 결과가 어떻게 되겠습니까?
ਕੀ ਉਹ ਆਸ਼ੀਸ਼ਾਂ ਪ੍ਰਾਪਤ ਕਰ ਸਕਦੇ ਹਨ?
복을 받을 수 있습니까?
ਕੀ ਉਹ ਕ੍ਰਿਸਮਸ ਨੂੰ ਮਨਾ ਕੇ ਬਚਾਏ ਜਾ ਸਕਦੇ ਹਨ ਜੋ ਬਾਈਬਲ ਵਿੱਚ ਹੈ ਵੀ ਨਹੀਂ ਹੈ?
성경에도 없는 크리스마스를 지키는 결과가 구원 얻을 수 있겠어요?
ਉਹਨਾਂ ਲੋਕਾਂ ਦਾ ਨਤੀਜਾ ਕੀ ਹੋਵੇਗਾ ਜੋ ਸਿਖਾਉਂਦੇ ਹਨ ਜਾਂ ਸਿੱਖਦੇ ਹਨ ਕਿ ਪਸਾਹ ਨੂੰ ਮਨਾਉਣ ਦੀ ਕੋਈ ਲੋੜ ਨਹੀਂ ਹੈ, ਜੋ ਸਾਫ਼ ਤੌਰ ਤੇ ਬਾਈਬਲ ਵਿੱਚ ਦਰਜ ਹੈ?
성경에 기록되어 있는 유월절을 지킬 필요가 없다고 가르침을 주거나 가르침을 받는 사람들, 그 결과가 어떻게 되겠습니까?
ਉਹਨਾਂ ਦਾ ਕੀ ਹੋਵੇਗਾ?
어떻게 되겠어요?
ਗਿਣਤੀ ਨੌਂ ਵਿੱਚ ਲਿਖਿਆ ਹੈ ਕਿ ਉਹ ਪਰਮੇਸ਼ਵਰ ਦੇ ਲੋਕਾਂ ਵਿੱਚੋਂ ਨਸ਼ਟ ਕੀਤੇ ਜਾਣਗੇ।
민수기 구 장에 보니까 하나님 백성 가운데서 끊어진다고 했습니다.
ਫਿਰ ਜਿਹੜੇ ਲੋਕ ਉਹਨਾਂ ਲੋਕਾਂ ਤੋਂ ਵੱਖਰੇ ਹੋ ਗਏ ਹਨ, ਉਹ ਮੁਕਤੀ ਦੀ ਆਸ ਅਤੇ ਸਦੀਪਕ ਸਵਰਗ ਦੇ ਰਾਜ ਨੂੰ ਕਿਵੇਂ ਪ੍ਰਾਪਤ ਕਰ ਸਕਦੇ ਹਨ ਜਿਸ ਦੀ ਮਨੁੱਖਜਾਤੀ ਨੇ ਆਪਣੇ ਵਿਸ਼ਵਾਸ ਨਾਲ ਆਸ ਕੀਤੀ ਹੈ?
백성 가운데 끊어지는 자들이 어찌 우리 믿음으로 기대하고 바라는 영원한 천국과 구원에 대한 소망을 얻을 수가 있겠습니까? 이런 모든 내용을 바라볼 때에 의의 일꾼이냐 사단의 일꾼이냐, 이것이 진짜 참, 참 선지자들이냐 거짓 선지자들이냐, 이 분별은 여러분들이 성경을 통해서 보시면 확연히 드러날 겁니다.
ਜਦੋਂ ਅਸੀਂ ਬਾਈਬਲ ਦੀਆਂ ਸਹੀ ਸਿੱਖਿਆਵਾਂ ਨੂੰ ਦੇਖਦੇ ਹਾਂ, ਤਾਂ ਅਸੀਂ ਆਸਾਨੀ ਨਾਲ ਜਾਣ ਸਕਦੇ ਹਾਂ ਕਿ ਉਹ ਧਾਰਮਿਕਤਾ ਦੇ ਸੇਵਕ ਹਨ ਜਾਂ ਸ਼ੈਤਾਨ ਦੇ ਦਾਸ, ਨਾਲ ਹੀ ਨਾਲ ਉਹ ਸੱਚੇ ਨਬੀ ਹਨ ਜਾਂ ਝੂਠੇ ਨਬੀ। ਇਹ ਬਹੁਤ ਸਪਸ਼ਟ ਹੋਵੇਗਾ।
끝까지 하나님의 교회 안에서 하나님의 그 모든 뜻을 더욱더 올바르게 또 받아들이시고 분별력을 또 가지시고 거짓에 헤매고 있는 많은 영혼들을 구원시켜서 기쁨과 영광을 가지고 우리 모두 본향으로 돌아갈 수 있기를 이 시간 거듭거듭 간곡히 부탁을 드리겠습니다.
ਮੈਂ ਤੁਹਾਨੂੰ ਸਾਰਿਆਂ ਨੂੰ ਇਮਾਨਦਾਰੀ ਨਾਲ ਚਰਚ ਆਫ਼ ਗੌਡ ਵਿੱਚ ਵੱਧ ਤੋਂ ਵੱਧ ਸਹੀ ਢੰਗ ਨਾਲ ਪਰਮੇਸ਼ਵਰ ਦੀ ਇੱਛਾ ਪ੍ਰਾਪਤ ਕਰਨ ਲਈ ਕਹਿਣਾ ਚਾਹੁੰਦਾ ਹਾਂ, ਤਾਂ ਜੋ ਤੁਸੀਂ ਸਹੀ ਸਮਝ ਪ੍ਰਾਪਤ ਕਰ ਸਕੋ ਅਤੇ ਕਈ ਆਤਮਾਵਾਂ ਨੂੰ ਬਚਾ ਸਕੋ ਜੋ ਝੂਠ ਵਿੱਚ ਭਟਕ ਰਹੀਆਂ ਹਨ। ਅਜਿਹਾ ਕਰਨ ਨਾਲ ਅਸੀਂ ਆਨੰਦ ਅਤੇ ਮਹਿਮਾ ਨਾਲ ਆਪਣੇ ਸਦੀਪਕ ਘਰ ਵਿੱਚ ਵਾਪਸ ਜਾ ਸਕਾਂਗੇ।
대단히 감사합니다.
ਤੁਹਾਡਾ ਬਹੁਤ ਬਹੁਤ ਧੰਨਵਾਦ।